ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਐਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾ ਦਰਬੇਸ਼ ਗੁਰੂ ਗੋਬਿੰਦ ਸਿੰਘ ਹੱਕ ਹੱਕ ਆਈ ਨਾ ਗੁਰੂ ਗੋਬਿੰਦ ਸਿੰਘ ਖਾਲਸਾ ਬੇਕੀਨਾ ਗੁਰੂ ਗੋਬਿੰਦ ਸਿੰਘ ਬਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ ਵੇ ਕਸਾ ਦਾ ਯਾਰ ਗੁਰੂ ਗੋਬਿੰਦ ਸਿੰਘ ਇਹ ਪਵਿੱਤਰ ਆਤਮਾ ਆਈ ਨੰਗ ਲਾਲ ਜੀ ਗੋਆ ਦੀਆਂ ਨੈਣਾ ਹਨ ਔਰ ਉਹਨਾਂ ਵੱਲੋਂ ਕਲਗੀ ਚਰਦੀ ਚਰਨ ਸ਼ਰਮ ਵਿੱਚ ਪੇਟਾ ਹਨ گرو گوبند سنگھ مردے مرد خدا تھے, تھے. تھے, تھے, تھے. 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 گوبند خدا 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 یوگی الا یارخا مسلمان شہر دی آتما بارا ہن کچھ لائنا داس والوں پیٹا ماہی نیلے والا سوڈی سردارہ ਗੋਵਿੰਦ ਸਿੰਘ ਤੇ ਸ੍ਰੀ ਮੇਸ਼ ਤੋਂ ਗੁਜਰੀ ਦਾ ਤਾਰ ਐ ਦੁਸ਼ਤ ਦਮਨ ਹੋ ਤਾਰਿਆ ਪਟਨੇ ਅਵਤਾਰ ਤੈਨੂੰ ਬਾਸਾ ਬਾਲਾ ਸਤਿਗੁਰੂ ਕਹਿੰਦਾ ਜਗਸਾਰ ਤੈ ਰੱਖਿਆ ਹਿੰਦੂ ਧਰਮ ਨੂੰ ਬੇ ਪਿਤਾ ਪਿਆਰ ਫਿਰ ਕੇਸ਼ ਗੜੀ ਦੇ ਸਾਜਿਆ ਇੱਕ ਪੰਥ ਪਿਆਰਾ ਤੈ ਧਰਮ ਰੱਖਿਆ ਵਾਸਤੇ ਲੜਿਆ ਜੁਧ ਭਾਰ ਸੁਨ ਕੰਬੇ ਬਾਈ ਧਾਰੀਏ ਰਣਜੀਤ ਨਗਾਰ ਪਹਿਲਾਤਾ ਔਰੰਗਜ਼ੇਬ ਦੇ ਸਿਰ ਚੜਿਆ ਪਰ ਏ ਜਾਵਰ ਪਗੜ ਪਛਾਰ ਤੇ ਕਈ ਰੁਸਤਮਦਾਰਾ ਤੇਰੇ ਸੋਹੇ ਜ਼ਾਲਮ ਝੁਕ ਗਏ ਤੱਕ ਤੇਜ ਕਰਾਰਾ ਮਾਂ ਗੁਜਰੀ ਛੋਟੇ ਲਾਲ ਦੋ ਸਰਹੰਦ ਮਝਾਰਾ ਦੋਵਾਰੇ ਵਿੱਚ ਚਮਕੌਰ ਗੜੀ ਯੁੱਧ ਲੜ ਕੇ ਭਾਰਾ ਬੇਪਰਵਾਹ ਹੋ ਬਾਰਿਆ ਸਾਰਾ ਪਰਿਵਾਰ ਕਲਗੀ ਤਰ ਦਸ਼ਮੇਸ਼ ਪਿਤਾ ਅੱਜ ਦੇਸ਼ ਦੀ بگੜੀ ਹੋਈ ਤਸਵੀਰ ਔਰ ਪਹਿੜੀ ਤਸਵੀਰ ਨੂੰ ਬਦਲ ਦੇਣ ਲਈ ਔਰ ਦੇਸ਼ ਦੀ ਕਰਨੀ ਬਦਲ ਦੇਣ ਲਈ ਉਜਦਾ ਪੀਰ ਬਣ ਕੇ ਮਾਸੀਵਾਰੇ ਵਿੱਚੋਂ ਆਲਮਗੀਰ ਪਹੁੰਚਦੇ ਨੇ ਇਸ ਇਤਿਹਾਸਿਕ ਤੱਥ ਨੂੰ ਬੇਤਵਾਲੀਆ ਢਾਡੀ ਜੱਠਾ ਜਿੱਲੂ ਸਿੰਘ ਨਿਰਮਲ ਮਹੋੜੀ ਕਲਾ ਔਰ ਚਮਕੌਰ ਸਿੰਘ ਜਲਾਲਾਬਾਦੀ ਸੁਖਨੰਨ ਸਿੰਘ ਮਾਨੂਕੇ ਔਰ ਦਾਸ ਬੇਪਰਵਾ ਹੈ ਇਹੋ ਯਾਦ ਕਰਨਦੇ ਹਾਂ ਬਈ